ਦੂਜੇ ਦਿਨ ਮੂੰਹ ਚੱਕ ਕੇ ਕਦੇ ਕਦੇ, ਦੂਜੇ ਦਿਨ ਚੱਕ ਕੇ ਕਦੇ ਕਦੇ।
ਰੱਬ ਨੇ ਲਾ ਦੇਣਾ
ਆ ਕੱਪੜੇ ਕੁੱਪੜੇ ਕੱਢੋ ਬਾਹਰ ਆਪਦੇ, ਰੱਖ ਅੰਦਰ ਕੱਪੜੇ ਦੇ।
ਪਾਣੀ, ਰੱਬ ਪਾਣੀ, ਰੱਬ ਨੇ ਲਾ ਦੇਣਾ।
ਇਹ ਤਾਂ ਮੈਂ ਡੈਡੀ ਨੂੰ ਦੱਸਿਆ ਕਿੰਨੇ ਦਿਨ ਹੋ ਗਏ ਆ।
ਸਵਾਹ ਦੱਸਿਆ ਡੈਡੀ ਨੂੰ, ਡੈਡੀ ਨੂੰ ਦੱਸਿਆ
ਤੇ ਡੈਡੀ ਘਰੇ ਹੋਵੇ ਤੇ ਦੱਸਦਾ
ਤੇ ਡੈਡੀ ਘਰੇ
ਮੈਂ ਮਾਨ ਦੇ ਵਿੱਚ ਜ਼ਿਆਦਾ ਪੈ ਜਾ ਕੋਈ ਪੱਲੀ ਬੰਨ ਲਾ, ਪੱਲੀ 'ਚ ਬੰਨ ਲਾ ਕੱਪੜੇ ਸਾਰੇ।
ਪੰਡ ਉੱਤੇ ਸਿਰ ਤੇ ਲੱਦਿਆ ਕਰ।
ਬਣਾਇਆ ਜਿਵੇਂ ਚੰਡੀਗੜ੍ਹ ਕਿ ਚੰਡੀਗੜ੍ਹ ਐ ਬਣਾਇਆ, ਹੁਣ ਬਾਹਰ ਇਹਨੇ ਐ ਬਣਾ ਲਿਆ। ਚੱਲ ਦੂਜੇ ਤੀਜੇ ਦਿਨ ਚੱਲ ਉਧਰ ਨੂੰ ਚੱਲ, ਤੀਜੇ ਚੌਥੇ ਦਿਨ ਉਧਰ ਨੂੰ ਚੱਲ।
ਮੈਂ ਆਹ ਸਭ ਹੈਰਾਨਗੀ ਵਾਲੀ ਗੱਲ ਆ। ਆ ਜਿੱਥੇ ਚੱਲਿਆ ਤੇ
ਸਾਨੂੰ ਤਾਂ ਉਦੋਂ ਪਤਾ ਪਹਿਲਾਂ ਦੋ ਦਿਨ ਪਹਿਲਾਂ।
ਪੈਰ ਲੱਗਦੇ ਹੀ ਨਹੀਂ ਨਾ ਘਰੇ, ਕਹਿੰਦੇ ਪੈਰ ਲੱਗਦੇ ਨਹੀਂ, ਪਤਾ ਨਹੀਂ ਕੀ ਇਹਨੂੰ।
ਚੱਲੀਆਂ ਵਾ। ਬਾਅਦ ਚ ਐਵੇਂ ਫਾਰਮੈਲਟੀਆਂ ਜਿਹੀਆਂ ਨਾ ਪੂਰੀਆਂ ਕਰਿਆ ਕਰ।
ਜਦੋਂ ਪੰਗਾ ਪੈ ਜਾਵੇ ਘਰੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਆਪਣਾ ਅੱਜ ਦਾ ਵਲੌਗ ਇਹ ਆ, ਵਲੌਗ ਪਹਿਲਾਂ ਪੈਣੀਆਂ ਬਹੁਤ ਜਿਹੜੀਆਂ ਗਾਲਾਂ, ਤੇ ਗਾਲਾਂ ਤੁਹਾਨੂੰ ਪਤਾ ਲੱਗ ਜਾਣਾ ਹੁਣੇ ਕਾਹਤੋਂ ਪੈਣੀਆਂ ਵਾ। ਸੋ ਆਪਾਂ ਫੇਰ ਤਿਆਰੀ ਇਹ ਪਾਸੇ ਦੀ ਕਰ ਲਈ ਆ। ਵੀਜਾ ਆਪਾਂ ਤੁਹਾਨੂੰ ਪਤਾ ਇੱਕ ਦਿਨ 'ਚ ਵੀਜਾ ਮੰਗਾ ਲਈਦਾ, ਵੀਜਾ ਆਪਣਾ ਆ ਗਿਆ ਵਾ ਤੇ ਟਿਕਟ ਆਪਾਂ ਕਰਾ ਲਈ, ਓਕੇ ਰਿਪੋਰਟ ਕਰਾ ਤੀ ਆ ਤੇ ਆਪਾਂ ਫੇਰ ਚੱਲੇ ਬਾਹਰ। ਤੇ ਤੁਸੀਂ ਫੇਰ ਕਹਿਣਾ ਇਹ ਕਿੱਥੇ ਗਿਆ ਚੱਲਿਆ ਵਾ। ਤੁਸੀਂ ਵਲੌਗ ਵੇਖਿਓ ਮੈਂ ਕਿੱਥੇ ਚੱਲਾ ਵਾਂ, ਗੈਸ ਕਰਿਓ ਪਹਿਲੀ ਗੱਲ ਮੈਂ ਕਿੱਥੇ ਜਾ ਸਕਦਾ। ਜ਼ਰੂਰ ਕਮੈਂਟ ਕਰਕੇ ਦੱਸਣਾ ਮੈਂ ਕਿੱਥੇ ਜਾ ਸਕਦਾ ਵਾਂ। ਤੇ ਘਰੋਂ ਗਾਲਾਂ ਬਹੁਤ ਜਿਹੜੀਆਂ ਪਈ ਜਾਂਦੀਆਂ, ਉਹ ਇਹ ਵਲੌਗ 'ਚ ਅਸੀਂ ਉਹ ਕੀ ਕਹਿੰਦੇ ਕੈਪਚਰ ਕਹਿੰਦੇ, ਉਹ ਕੈਪਚਰ ਨਹੀਂ ਕਰ ਸਕੇਗੇ ਤੇ ਹੁਣ ਕੈਪਚਰ ਹੋਣਗੀਆਂ। ਹੁਣ ਵਲੌਗ ਸ਼ੁਰੂ ਕੀਤਾ ਵਾ ਤੇ ਕੱਲ੍ਹ ਦੀਆਂ ਗਾਲਾਂ ਘਰੋਂ ਪਈਆਂ ਨੇ, ਮਾੜਾ ਦੱਸਿਆ ਹੀ ਘਰੇ ਅਜੇ ਕੱਲ੍ਹ ਦੀਆਂ ਗਾਲਾਂ ਤਾਂ ਪਈ ਜਾਂਦੀਆਂ, ਕੈਪਚਰ ਨਹੀਂ ਕਰ ਸਕੇ ਅਸੀਂ ਹੁਣ। ਸੋ ਹੁਣ ਅਸੀਂ ਪਹਿਲਾਂ ਪੈਕਿੰਗ ਕਰਨ ਲੱਗੇ ਆ ਤੇ ਨਿਕਲ ਜਾਣਾ, ਬਸ ਟਾਈਮ ਥੋੜਾ ਹੀ ਆ, ਬਸ ਪੈਕਿੰਗ ਕਰਨੀ ਆ। ਸੋ ਤਿਆਰੀ ਕਰ ਲਈ ਆਪਾਂ, ਆ ਜਾਓ ਮਿੱਤਰੋ। ਵੇਖੋ ਲੋਕਾਂ ਦੇ ਘਰ ਦੇ ਖੁਸ਼ ਤੇ ਮੁੰਡਾ ਜਹਾਜ਼ 'ਤੇ ਜਾਣਾ, ਸਾਡੇ ਗਾਲਾਂ ਕੱਢੀ ਜਾਂਦੇ ਸਵੇਰ ਦੇ ਦਾ।
ਜਹਾਜ਼ ਤੇ ਲੋਕਾਂ ਦੇ ਧੀਆਂ ਪੁੱਤ ਕਮਾਈ ਕਰਨ ਜਾਂਦੇ ਆ, ਤੂੰ ਸੈਰਾਂ ਕਰਕੇ ਮੁੜ ਆਉਣਾ।
ਤੇ ਜਦ ਸੈਰਾ ਸੈ-
ਲੜਾਈ ਤਾਂ ਆਪੇ ਪੈਣੀ ਆ ਤੇ ਕੋਈ ਸਾਨੂੰ ਲਿਆ ਕੇ ਕੁਛ ਦੇਵੇ ਤੇ ਆਪੇ ਨਾ ਲੜਾਈ ਪਵੇ।
ਤੇ ਸੈਰਾ ਕਰਨੀ ਆ, ਮੈਂ ਹੁਣ ਕੀ ਕਰਾਂ ਦੱਸੋ ਲੈ।
ਸੈਰਾਂ ਸੈਰਾਂ ਨਹੀਂ ਨਾ ਚੰਗੀਆਂ ਲੱਗਦੀਆਂ, ਹੁਣ ਤੂੰ ਛੱਬੀ ਸਤਾਈ ਸਾਲ ਦਾ ਹੋ ਗਿਆ।
ਜੇ ਮੈਂ ਵੀਜ਼ਾ ਆਇਆ ਮੈਂ ਟਿਕਟ ਆਈ ਵੀ, ਮੈਂ ਹੁਣ ਕੀ ਕਰਾਂ ਮੰਮੀ?
ਨਹੀਂ ਜਾਣ ਦੇਣਾ, ਨਹੀਂ ਜਾਣ, ਨਹੀਂ ਜਾਣ ਦੇਣਾ।
ਤੇ ਵੀਜਾ ਤੂੰ ਆਪ ਲਵਾਇਆ ਵਾ, ਆਪੇ ਤੇ ਨਹੀਂ ਲੱਗਾ।
ਤੇ ਲਵਾਇਆ ਮੈਂ ਜਾਣਾ ਕਰਕੇ ਲਵਾਇਆ ਵਾ
ਤੇ ਫਿਰ ਤੂੰ ਕਮਾਈ ਕਮਾਈ ਆ ਕਹੇ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਨਾਲ ਨਿਕਲ ਜਾ, ਨਿਕਲਣਾ ਤੇ ਇੱਧਰ ਘੁੰਮਣ ਫਿਰਨ ਇੱਥੇ ਇਹਨੇ ਹੁਣ ਪਤਾ ਨਹੀਂ ਹੱਥ ਸੱਚ ਦੱਸਿਆ ਨਹੀਂ, ਪਤਾ ਨਹੀਂ ਚਾਰ ਦਿਨ ਮੈਨੂੰ ਤਾਂ ਤਿੰਨ ਦਿਨ ਲਾਉਣੇ ਆ ਤੇ ਕੱਪੜੇ ਅੰਦਰ ਸਾਰਾ ਅੰਦਰ ਜੇ ਆਂਦਾ ਟੈਚੀ ਵੀ ਲੈ ਲਿਆ ਤੇ ਬੈਗ ਵੀ, ਉਹ ਵੀ ਥੋੜੇ ਆ।
ਤੇ ਘੁੰਮਣ ਨੂੰ ਆਪਾਂ ਜਾਣਾ, ਵੀਜ਼ਾ ਟਿਕਟ ਆਈ ਵੀ, ਮੈਂ ਪੈਕਿੰਗ ਕਰਨ ਲੱਗਾ ਵਾਂ। ਤੇ ਤੁਸੀਂ ਰੌਲਾ ਕਾਹਤੋਂ ਪਈ ਕਿ ਜਾ ਧੀ ਪੁੱਤ ਤੇ- ਤੇ ਉਹ ਤੋਰ ਆਪਣੇ ਖੁਸ਼ੀ ਖੁਸ਼ੀ ਤੋਰੋ।
ਖੁਸ਼ੀ ਖੁਸ਼ੀ ਤੁਰਾਂਗੇ ਜਦੋਂ ਨੂੰ ਕਿਤੇ, ਜਦੋਂ ਸਾਨੂੰ ਆ ਡਰ ਲਿਆ ਕੇ ਦੇਵੇਂਗਾ ਉਧਰ ਅਸੀਂ ਤਾਰ ਵੀ ਸਕਦੇ ਉਹ ਵੀ ਦੇਵਾਂਗੇ।
ਵੇਖ ਲੈ ਡਾਲਰਾਂ ਨੂੰ ਹੁੰਦੇ ਪਏ ਆ,
ਤੇ ਹੁੰਦਾ ਹੀ ਆ, ਸਾਰੀ ਦੁਨੀਆ ਹੁੰਦੀ ਆ।
ਤਾਂ ਨਹੀਂ ਜਾਣਾ, ਆਖੀ ਜਾਂਦੇ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ।
ਜਾਊਂਗਾ ਇੱਧਰ।
ਹਾਂ,
ਵੀ ਇਹ ਕੱਪੜੇ ਵੀ ਇਹਨੇ ਨਾ ਕਿੰਨੇ ਦਿਨ ਹੋ ਗਏ ਮੈਂ ਵੇਖੀ ਜਾਂਦੀ ਵੀ ਜਮਾ ਕਾਹਤੋਂ ਕਰੀ ਜਾਂਦਾ ਪੱਗਾਂ ਦਾ ਵੀ, ਚਾਰ ਪੱਗਾਂ ਲੈ ਕੇ ਆਂਦੀਆਂ ਇਹਨੇ
ਵੱਡਾ ਟੈਚੀ ਖੜਨਾ ਆਂਦਾ, ਵੱਡਾ ਟੈਚੀ ਖੜਨਾ, ਬੋਰੀ ਚ ਪਾ ਲਿਆ ਕਰ ਕੱਪੜੇ, ਟੈਚੀ ਟੂਚੀ ਰਹਿਣ ਦਿਆ ਕਰ ਖੜਨਾ।
ਕਿਉਂ ਬੋਰੀ ਕਿਉਂ?
ਹੋਰ ਟੈਚੀ ਟੈਚੀ ਤੋਂ ਛੋਟੇ ਤੇਰੇ ਵੱਡੇ ਕੱਪੜੇ ਪੂਰੇ ਆਉਣੇ, ਉਹ ਬੋਰੀ ਚ ਪੂਰੇ ਆਉਣਗੇ।
ਤੇ ਥੋੜੇ ਇਹਦੇ ਚ ਆਉਣੇ ਨਹੀਂ ਪੂਰੇ। ਅਜੇ ਪਿਓ ਨੂੰ ਨਹੀਂ ਪਤਾ, ਜੇ ਉਧਰ ਪਤਾ ਲੱਗ ਗਿਆ ਤਾਂ ਉਹ ਤਾਂ ਵੇਖੀ ਵੱਜਦੀਆਂ।
ਹਾਂ,
ਤੇ ਇਹਦਾ ਅਸਰ ਉਸਰ ਨਹੀਂ ਹੁੰਦਾ, ਜੋ ਮਰਜ਼ੀ ਕਹਿ ਲੋ, ਕਿੰਨੇ ਦਿਨ ਹੀ ਹੋ ਗਏ ਆ।
ਸਾਇਰਸ ਫੱਟੇ ਨਹੀਂ ਮੁੱਕਦੇ ਇਹਦੇ, ਸਾਇਰਸ ਫੱਟੇ ਮੁੱਕਦੇ ਜਹਾਜ਼ਾਂ 'ਚ ਪਾਉ।
ਹੁਣ ਕਨਫਿਊਜ਼ਨ ਇੱਕ ਬਹੁਤ ਵੱਡੀ ਹੋ ਚੁੱਕੀ ਆ। ਦਿਨ ਸਾਰੇ ਹੈਗੇ ਆ, ਹਫਤੇ ਲਈ ਘੁੰਮਣ ਜਾਣਾ ਵਾ, ਦਿਨ ਥੋੜੇ ਆ ਤੇ ਸੋਚ ਰਿਹਾ ਬੈਗ ਨਿੱਕਾ ਲੈ ਕੇ ਜਾਵਾਂ ਤੇ ਵੱਡਾ ਲੈ ਕੇ ਜਾਵਾਂ। ਹੁਣ ਚੱਕਰ ਮੈਨੂੰ ਇਹ ਪਈ ਜਾਂਦਾ, ਮੈਨੂੰ ਇਹ ਨਹੀਂ ਮੈਂ ਨਿੱਕਾ ਲੈ ਗਿਆ ਉੱਥੋਂ ਕੋਈ ਚੀਜ਼ ਲੈਣੀ ਪੈ ਗਈ, ਖਰੀਦਣਾ ਪੈ ਗਿਆ ਕੁਝ, ਉਹ ਫਰਿੱਜ 'ਚ ਨਹੀਂ ਆਉਣਾਗਾ। ਪਿਛਲੀ ਵਾਰ ਸਾਨੂੰ ਅੱਗੇ ਅਠਾਰਾਂ ਹਜ਼ਾਰ ਦਾ ਹੀ ਬੈਗ ਲਿਆ ਤੇ ਉਹ ਸਾਰਾ ਅਠਾਰਾਂ ਪੱਚੀ ਹਜ਼ਾਰ ਚ ਪਿਆ ਸਾਨੂੰ। ਉਹ ਬੈਗ ਦਾ ਵੇਟ ਵੱਧ ਹੋ ਜਾਂਦਾ, ਫਿਰ ਉੱਥੇ ਦੇਣੇ ਪੈਂਦੇ ਪੈਸੇ ਐਕਸਟਰਾ ਬੈਗ ਦੇ ਲਗੇਜ ਹੁੰਦਾ ਜਿਹੜਾ। ਤੇ ਹੁਣ ਮੈਂ ਸੋਚੀ ਜਾਂਦੀ ਵੱਡਾ ਬੈਗ ਲੈ ਜਾ, ਉਹ 'ਚ ਆਜੂ ਸਮਾਨ। ਹੁਣ ਮੈਂ ਕੰਮ ਸਮਝ ਬਾਹਰ ਹੋਇਆ ਪਿਆ ਮੈਨੂੰ, ਇਹ ਚੱਲ ਨਿੱਕਾ ਜਿਹਾ ਉੱਥੇ ਆਪੇ ਤੁਰਿਆ ਫਿਰੂਗਾ ਤੇ ਸਿੱਧਾ ਕੈਬ 'ਚ ਰੱਖ ਲਾਂਗੇ ਆਹ ਵਾਲਾ ਬੈਗ ਤਾਂ।
ਹੁਣ ਕੰਮ ਸਮਝੋ ਬਾਹਰ ਦੂਜਾ ਵਾਲਾ ਆਪਣਾ ਜਮ੍ਹਾਂ ਕਰਾਉਣਾ ਪੈਣਾ। ਹੁਣ ਇਹ ਸੋਚ ਰਹੇ ਆ ਤੁਸੀਂ। ਬਾਕੀ ਹੁਣ ਤੁਸੀਂ ਤਾਂ ਕੀ ਦੱਸ ਸਕਦੇ ਹੋ, ਉਦੋਂ ਨਾਲ ਮੈਂ ਤਿਆਰੀ ਕਰ ਲੈਣੀ, ਮੈਂ ਕਹਿ ਲੈਣੀ ਤੁਸੀਂ ਦੱਸੋ। ਸੋ ਬਾਕੀ ਚਲੋ ਕੋਈ ਨਾ, ਮੈਂ ਦਿਮਾਗ ਲਾ ਕੇ ਸੋਚਦਾ ਕਿਹੜਾ ਲੈ ਕੇ ਜਾਣਾ ਤੇ ਫੇਰ ਪੈਕਿੰਗ ਕਰਦੇ ਆ। ਲਓ ਮਿੱਤਰੋ, ਪੈਕਿੰਗ ਕਰ ਲਿਆ। ਵੇਖ ਲਓ, ਨਵੀਆਂ ਸ਼ਰਟਾਂ ਲਈਆਂ ਹੀ ਆਪਾਂ ਜੇ, ਹਜੇ ਤਾਂ ਮੈਂ ਨਾ ਖੋਲੀਆਂ ਵੀ ਨਹੀਂ ਆ। ਵੇਖੋ, ਆ ਚੱਕੋ, ਜਮਾਂ ਨਵਾਂ ਨੁੱਕ ਆ। ਡਾਇਰੈਕਟਲੀ ਕਰਾਉਣ ਦਾ ਇਹ ਫਾਇਦਾ ਹੋ ਜਾਂਦਾ ਵਾ। ਇਹ ਵੀ ਨਵੀਂ ਆ। ਹੁਣ ਮੈਂ ਪਹਿਲਾਂ ਇੱਥੋਂ ਹਿਸਾਬ ਜਿਹਾ ਲਾ ਕੇ ਜਾਊਂਗਾ ਐਤਕੀ, ਕਿਹੜੀ ਪੈਂਟ ਨਾਲ ਕਿਹੜੀ ਪੈ ਜੂਗੀ, ਉਹ ਹਿਸਾਬ ਨਾਲ ਚੱਲੂ ਕੰਮ ਨਾ। ਫਿਰ ਉੱਥੇ ਐ ਕਨਫਿਊਜ਼ਨ ਬਹੁਤ ਹੁੰਦੀ ਆ ਬੰਦੇ ਨੂੰ, ਪਾਉਣਾ ਕੀ ਆ, ਕੀ ਨਹੀਂ ਪਾਉਣਾ। ਤੇ ਆਹ ਹੋ ਗਿਆ ਇੱਕ ਸੂਟ, ਇਹ ਹੋ ਗਿਆ ਵੱਖਰਾ। ਆਹ ਚੱਕੋ।
ਇਹ ਕਿੱਧਰ ਦੀ ਤਿਆਰੀ?
ਤੇ ਜਿੱਧਰੋਂ ਗਾਲਾਂ ਪਈ ਜਾਂਦੀਆਂ ਰੋਜ਼ ਹੀ ਹੈ।
ਤੇ ਤੇਰੇ ਕਿਹੜਾ ਅਸਰ ਹੁੰਦਾ? ਤੇਰੇ ਕਿਹੜਾ ਅਸਰ ਹੁੰਦਾ ਗੱਲਾਂ ਗਾਲਾਂ ਦਾ?
ਅਸਰ ਨਹੀਂ ਹੋਣਾ ਗਾ, ਤੁਹਾਨੂੰ ਦੱਸਤਾ ਹੀ ਮੈਂ।
ਡਰਾਈ ਕਲੀਨ ਕਰਾ ਕਰਾ ਲੈ ਆਂਦਾ, ਘਰੋਂ ਧੋਂਦਾ ਨਹੀਂ, ਘਰ ਦੇ ਪਸੰਦ ਹੀ ਨਹੀਂ ਆਉਂਦੇ।
ਹੁਣ ਜੋੜੀਆਂ ਬਣਾ ਕੇ ਲੈ ਕੇ ਜਾਉਂ ਇਹਨਾਂ ਦੀਆਂ। ਮੇਰੀ ਜੋੜੀ ਤਾਂ ਬਣੀ ਨਹੀਂ, ਵੇਖ ਲਓ ਕੱਪੜੇ, ਜੋੜੀ ਬਣਾ ਕੇ ਲੈ ਕੇ ਚੱਲਣਾ। ਮੇਰੀ ਜੋੜੀ ਕਦੋਂ ਬਣੂਗੀ?
ਤੂੰ ਆਪ ਬਣਾਉਣੀ ਹੈ ਨਾ, ਅਸੀਂ ਥੋੜਾ ਬਣਾਉਣੀ ਆ, ਸਾਡੀ ਪਸੰਦ ਵੀ ਨਹੀਂ ਆਉਣੀ ਜੋੜੀ ਬਣੀ।
ਹਾਂ, ਤੇ ਆਹ ਆਪਾਂ ਇੱਥੋਂ ਪਾ ਲੈਣੀ ਪੈਂਟ ਸ਼ਰਟ। ਤੇ
ਨਹੀਂ ਤੇ ਜਾਣਾ ਕਿੰਨੇ ਦਿਨ ਲਈ ਆ?
ਇਹ ਮੈਂ ਦੱਸੂ ਤੈਨੂੰ ਇਹ ਕਿੰਨੇ ਦਿਨ ਜਾਣਾ, ਇਹ ਆਉਣ ਲੱਗੇ ਪਤਾ ਲੱਗੂ। ਆ ਗਿਆ, ਲੈ ਇੱਧਰ ਆਇਆ,
ਤੇ ਜਾਣ ਦਾ ਪਤਾ, ਜਾਣ ਦਾ ਵੀ ਨਹੀਂ ਮੈਨੂੰ ਤਾਂ ਅਜੇ ਪਤਾ ਪੂਰਾ ਵੀ ਜਾਣਾ ਕਿੱਦਣ ਆ।
ਉਹ ਹੋ ਗਿਆ। ਪੱਗ, ਆਹ ਪੱਗ ਦੋਵਾਂ ਨੇ ਚੱਲ ਜਾਣੀ ਇਹਨਾਂ ਨਾਲ।
ਇਹ ਇਹ ਨਹੀਂ ਚੀਜ਼ਾਂ ਨਾ ਲੀੜਿਆਂ ਨਾਲ ਰੱਜੇ ਤੇ ਨਾ ਪੱਗਾਂ ਨਾਲ ਰੱਜੇ। ਕੱਲ ਨਾ ਇਹਦੇ ਕੋਲ ਕਿੰਨੀਆਂ ਹੀ ਪੱਗਾਂ, ਮੈਨੂੰ ਆਂਦਾ ਵੀ ਪ- ਮੰਮੀ ਪੱਗਾਂ ਦੇ ਰੰਗ ਬਹੁਤ ਹੁੰਦੇ।
ਇਹ ਆਹ ਪੱਗ ਇਹਨਾਂ ਦੋਵਾਂ ਨੇ ਚੱਲ ਜਾਣੀ।
ਮੈਂ ਕਿਹਾ ਤੇਰੇ ਕੋਲ ਵੀਹ ਪੱਚੀ ਪੱਗਾਂ। ਕਹਿੰਦਾ ਅਜੇ ਤਾਂ ਇੰਨੇ ਰੰਗ ਹੈ ਹੀ ਨਹੀਂ ਮੇਰੇ ਕੋਲ।
ਹੂੰ, ਮੈਨੂੰ ਲੱਗਦਾ ਪੱਗਾਂ ਚਾਰ ਪੰਜ ਲੈ ਚੱਲਿਆ।
ਸਿਰਫ ਤਿੰਨ ਚਾਰ ਵਾਰ ਬੰਨ੍ਹਦਾ ਤੇ ਇੱਕ ਉਹ ਪੁਰਾਣੀ ਹੋ ਗਈ, ਤਿੰਨ ਚਾਰ ਵਾਰ ਪੱਗ ਬੱਧੀ ਪੁਰਾਣੀ, ਨਾ ਸੂਟ ਵੀ ਪੁਰਾਣੇ ਹੋ ਜਾਂਦੇ ਤੇ ਪੱਗ ਵੀ ਪੁਰਾਣੀ ਹੋ ਜਾਂਦੀ।
ਉਹ ਕੱਛਾ ਬਨੈਣ ਹੋ ਗਿਆ ਤੇ ਬਨੈਣਾ ਦੋ ਚੱਕ ਲਈਏ ਤੇ ਬੂਟਾਂ ਦਾ ਜੋੜਾ।
ਹੂੰ ਕੱਛੇ ਵੀ ਸੂਟਾਂ ਨਾਲ।
ਤੇ ਲਓ ਵੀ ਮਿੱਤਰੋ, ਉਹੀ ਚੱਕਰ ਪੈ ਗਿਆ, ਟੈਚੀ ਵੱਡਾ ਜਿਹਾ ਜਾਣਾ ਪੈਣਾ, ਨਿੱਕੇ ਟੈਚੀ ਜਾਣੇ ਨਹੀਂ ਕੱਪੜੇ। ਤੇ ਬੀਬੀ ਕਹਿੰਦੀ ਬੋਰੀ ਲੈ ਆ।
ਵੱਡੇ ਟੈਚੀ ਨਾਲ ਵੀ ਕੀ ਬਣਨਾ ਤੇਰਾ, ਤੇ ਬੋਰੀ 'ਚ ਪਾ ਲਾ। ਮੈਂ ਚੱਲ ਨਹੀਂ ਵਧੀਆ।
ਬੋਰੀ ਵੇ ਵੀ ਉੱਥੇ ਡੰਡ ਲੈ ਨਹੀਂ ਸਾਰੀ।
ਹਾਂ, ਕੋਈ ਨਹੀਂ, ਨਹੀਂ ਲੈ ਕੇ ਜਾਣਾ।
ਹਾਂ, ਅਗਲੇ ਨੇ ਬਾਹਰ ਚੱਕ ਕੇ ਮਾਰਨਾ ਨਾ, what is this, what is behaviour?
ਕੋਈ ਨਹੀਂ, ਅਗਲੇ ਆਖਣਾ
ਉਹਨਾਂ ਤੁਹਾਡੇ ਦੇਸ਼ 'ਚ ਰਹਿਣ ਯੋਗ ਨਹੀਂ, ਤੁਹਾਨੂੰ ਰਹਿਣਾ ਸਹਿਣਾ ਨਹੀਂ ਹੁੰਦਾ
ਟੈਚੀ ਟੈਚੀ ਖਾੜ ਵੱਡੇ ਵੱਡੇ ਚੱਲ।
ਆਹ ਬੋਰੀ ਕਿਉਂ ਪਾਉਣੀ ਆ? ਮੈਂ ਮੁੰਡੇ ਵਿਚਾਰੇ ਦੀ ਤਿਆਰੀ ਕਰ ਰਹੀ ਤੇ ਉਹਨਾਂ ਨਾਲੇ ਗਾਲਾਂ ਗੁਲਾਂ ਕੱਢ ਦੇਈਦੀਆਂ। ਇਹਦੇ ਜੇ ਇਹ ਤੋਂ ਮੈਨੂੰ ਕਰਨਾ ਵੀ ਨਹੀਂ ਇਹਦਾ।
ਹੈ।
ਤੂੰ ਇਹ 'ਚ ਹੀ ਪਾ, ਤੂੰ ਬੋਰੀ ਕਾਹਤੋਂ ਜਾਣੀ ਆ? ਆ ਦੋਵੇਂ ਭਰ ਲਾ।
ਸੁੱਕੀ ਸਾਂਦੀ ਟਾਈਮ ਇਹਦੇ ਕੋਲ ਟੈਚੀ ਹੈਗੇ ਆ।
ਲਓ ਜੀ, ਬੈਗ ਵੱਡੇ ਲੈ ਜਾਣਾ ਪੈ ਗਿਆ।
ਆਹ ਸੁੱਕੀ ਤਾਂ ਵਿਚਾਰੇ ਆਸਟ੍ਰੇਲੀਆ ਜਾਣਾ ਵਾ, ਉਹ ਤੇ ਬਾਅਦ ਚ ਭਾਵੇਂ ਪਤਾ ਨਹੀਂ ਦੋ ਸਾਲ ਤਿੰਨ ਸਾਲ ਮੁੜਨਾ ਕਿ ਨਹੀਂ ਮੁੜਨਾ। ਆਹ ਲੈ ਜਾ, ਆਈ ਭਰਿਆ ਭਰਾਇਆ ਈ।
ਇੰਨੀ ਠੰਡ ਨਹੀਂ ਉੱਥੇ ਹੈਗੀ।
ਠੰਡ ਹੋ ਜਾਣੀ, ਕਿਤਾ ਕਿਦੋਂ ਮੁੜਨਾ, ਤਿੰਨਾਂ ਮਹੀਨਿਆਂ ਠੰਡ ਹੋ ਜਾਣੀ ਆ।
ਐ ਵੀ ਤਿੰਨ ਮਹੀਨੇ ਲਾ।
ਓਏ ਮਿੱਤਰੋ, ਹੁਣ ਕੱਪੜੇ ਆਪਣੇ ਆਉਣਗੇ ਸਹੀ, ਅੱਗੇ ਨਹੀਂ ਆਏ, ਅੱਗੇ ਪੰਗਾ ਪੈ ਗਿਆ। ਜਦੋਂ ਪੰਗਾ ਪੈ ਜਾਵੇ ਫੇਰ ਨਹੀਂ ਉਹ ਪਿੱਛੇ ਹਟੀਦਾ ਨਹੀਂ, ਜਦੋਂ ਪੰਗਾ ਪੈ ਜਾਵੇ
ਉੱਤੋਂ ਉੱਤੋਂ ਕਰੀ ਜਾਂਦਾ ਰਹਿੰਦਾ ਵਾ ਵੀ ਮੈਂ ਮੈਨੂੰ ਬਾਅਦ ਚ ਪਤਾ ਤਾਂ ਹੈਗਾ ਮੈਨੂੰ ਘਰ ਘਰਦਿਆਂ ਨੇ ਘੱਲ ਵੀ ਦੇਣਾ, ਮੈਂ ਚਲੇ ਵੀ ਜਾਣਾ ਵਾ, ਜਾਣ ਕੇ ਪਖੰਡ ਕਰੀ ਜਾਂਦਾ ਬਸ।
ਤੇ ਐਂ ਹੀ ਹੁੰਦਾ ਹੁੰਦਾ ਵਾ ਘਰ।
ਹੂੰ ਜਦੋਂ ਸਾਈਆਂ ਵਧਾਈਆਂ ਪਹਿਲਾਂ ਲੱਗੀਆਂ ਵਾ, ਬਾਅਦ ਚ ਐਵੇਂ ਫਾਰਮੈਲਟੀਆਂ ਜਿਹੀਆਂ ਨਾ ਪੂਰੀਆਂ ਕਰਿਆ ਕਰ।
ਘਰੇ ਕਿਤੇ ਪੈਰ ਲੱਗਦੇ ਹੀ ਨਹੀਂ ਨਾ। ਘਰੇ ਕਿਤੇ ਪੈਰ ਲੱਗਦੇ ਨਹੀਂ, ਪਤਾ ਨਹੀਂ ਕੀ ਇਹਨੂੰ।
ਜਦੋਂ ਪੰਗਾ ਪੈ ਜਾਵੇ ਘਰੇ ਪੈਰ ਨਹੀਂ ਲੱਗਦੇ ਸਾਡੇ ਸੋਹਣੀਏ ਨੀ ਹਾਣ ਦੀਏ।
ਬਾਅਦ ਚ ਅਸੀਂ ਵਧਾਈਆਂ ਲੈਂਦੇ ਰਹਿ ਜਾਂਦੇ ਤੇ ਤੀਜੇ ਦਿਨ ਫਿਰ ਮੁੜ ਆਉਂਦਾ।
ਕਈ ਯਾਰ ਆਣ ਕੇ ਲੋਕੀ ਘਰੇ ਵਧਾਈਆਂ ਦੇਣਗੇ, ਇਹਨੂੰ ਮੁੰਡਾ ਬਾਹਰ ਕੇ ਵਧਾਈਆਂ ਹੁਣ
ਕਹਿੰਦਾ ਮੈਨੂੰ ਜਸ ਨਵਾਂ
ਆ ਕੀ ਹੋ ਗਿਆ?
ਅਸੀਂ ਆ ਅਸੀਂ ਆਕੋ ਆਖਦੇ ਨਾ ਮੁੰਡਾ ਘੁੰਮਣ ਹੀ ਗਿਆ ਵਾ,
ਫੇਰ ਨਾ ਹੋਵੇ।
ਹੈ।
ਸੈਰ ਸੂਰ ਤੇ ਗਿਆ ਵਾ।
ਇਹ ਕਿੱਧਰ ਗਈ?
ਪੁੱਠੀ ਪਾਲੀ।
ਪੁੱਠੀ ਸ਼ਰਟ ਪਾਈ, ਡੈਡੀ ਜੀ ਉਹ ਲੱਭੀ ਜਾਂਦਾ ਵੇ।
ਇਹ ਜੁੱਤੀਆਂ ਆਪਾਂ ਰੱਖਦੇ ਆ ਸਾਰੀਆਂ ਤੇ ਤੁਹਾਨੂੰ ਮੈਂ ਘਰੋਂ ਗਾਲਾਂ ਪੈਂਦੀਆਂ ਰਹਿਣੀਆਂ, ਕੋਈ ਚੱਕਰ ਨਹੀਂ, ਆਪਾਂ ਦਬਣਾ ਨਹੀਂਗਾ। ਮਾਂ ਪਿਓ ਦੀਆਂ ਗਾਲਾਂ ਕੀ ਹੋਦੀਆਂ।
ਅੰਕਲ ਜੀ, ਕਿਤੇ ਨਹੀਂ ਜਾਣਾ ਝੋਨਾ, ਘਰੇ ਰਹਿ। ਝੋਨਾ ਲੱਗਾ, ਪਾਣੀ ਕਿੰਨੇ ਲਾਉਣਾ ਉਹਨੂੰ?
ਤੇ ਪਾਣੀ ਲਾ ਕੇ ਚੱਲੇ ਆ।
ਦਵਾਈ ਦਵਾਈ ਪਾਉਣੀ ਉਹਨੂੰ ਤਾਂ ਖਾਦ ਖੁਦ ਪਾਉਣੀ ਕਿੰਨੇ ਪਾਉਣੀ ਆ?
ਆਓ ਵੇ, ਪਾਣੀ ਰੱਬ ਨੇ ਲਾ ਦੇਣਾ।
ਦੂਜੇ ਦਿਨ ਮੂੰਹ ਚੱਕ ਕੇ ਕਦੇ ਕਿਤੇ, ਦੂਜੇ ਦਿਨ ਚੱਕ ਕੇ ਕਦੇ ਕਦੇ। ਆ ਕੱਪੜੇ ਕੱਪੜੇ ਕੱਢੋ ਬਾਹਰ ਆਪਦੇ, ਰੱਖ ਅੰਦਰ ਕੱਪੜੇ ਦੇ।
ਪਾਣੀ ਰੱਬ ਪਾਣੀ ਰੱਬ ਨੇ ਲਾ ਦੇਣਾ।
ਇਹ ਤਾਂ ਮੈਂ ਡੈਡੀ ਨੂੰ ਦੱਸਿਆ ਕਿੰਨੇ ਦਿਨ ਹੋ ਗਏ ਆ।
ਸਵਾਹ ਦੱਸਿਆ ਡੈਡੀ ਨੂੰ, ਡੈਡੀ ਨੂੰ ਦੱਸਿਆ।
ਤੇ ਡੈਡੀ ਘਰੇ ਹੋਵੇ ਤੇ ਦੱਸਦਾ।
ਤੇ ਡੈਡੀ ਘਰੇ ਰਹਿੰਦਾ, ਡੈਡੀ ਚੱਲ ਜਾਂਦਾ।
ਮੈਂ ਘਰੇ ਹੀ ਆ, ਮੈਂ ਕਿੱਥੇ ਹੋਣਾ?
ਤੇ ਹੁਣ ਵੀਜ਼ਾ ਆ ਗਿਆ ਤੇ ਪੈਸੇ ਲਾ ਕੇ ਟਿਕਟ ਤੇ।
ਟਿਕਟ ਉਹ ਕੋਈ ਜਾਂਦੀ ਜਾਵੇ, ਟਿਕਟ ਤੇ ਝੋਨਾ ਜ਼ਰੂਰੀ ਹੈ, ਟਿਕਟ ਨਹੀਂ ਜ਼ਰੂਰੀ।
ਆ ਪਾੜ ਦੇ ਟਿਕਟ ਕੀ ਆ ਜਿਹੜੀ ਆਈ ਆ।
ਤੇ ਝੋਨਾ ਹੁਣ ਪਾਣੀ ਲੱਗ
ਆ ਆਹ ਟਿਕਟ
ਉਹ ਮੈਂ ਪਾੜਤੀ ਆ ਟਿਕਟ, ਪਾੜਤੀ ਤੇਰੀ।
ਗਿਆ ਝੋਨੇ ਨੂੰ, ਹੁਣ ਪਾਣੀ ਲੱਗੀ ਜਾਣਾ ਝੋਨੇ ਨੂੰ ਵੀ।
ਆ
ਉਹ ਟਿਕਟ ਪਾੜਤੀ ਆ ਭਰਾਵਾ।
ਝੋਨਾ ਜ਼ਰੂਰੀ ਹੈ, ਟਿਕਟ ਨਹੀਂ ਜ਼ਰੂਰੀ। ਟਿਕਟ ਦੀ ਤੀਹ ਚਾਲੀ ਹਜ਼ਾਰ ਟਿਕਟ ਹੋਊ ਵੱਧ ਤੋਂ ਵੱਧ, ਝੋਨਾ ਡੇਢ ਦੋ ਲੱਖ ਦਾ।
ਹੁਣ ਰੋ ਖਾਊਗਾ ਊਠ ਪਹਾੜ ਥੱਲੇ। ਹੁਣ ਨਹੀਂ ਬੋਲਦਾ।
ਜੇ ਕਰੀ ਆ ਲੈਂਦੇ ਫਿਰ।
ਨਹੀਂ ਜਾਣਾ ਜਾਣਾ, ਕੱਪੜੇ ਰੱਖ ਅੰਦਰ ਆਓ, ਚੱਲ ਹੁਣ ਨਹੀਂ ਜਾਣ ਦੇਣਾ ਮੈਂ ਕਿਤੇ।
ਤੂੰ ਹੁਣੇ ਬਾਹਰ ਚੱਲ ਜਾਣਾ, ਮੈਂ ਨਿਕਲ ਜਾਣਾ ਪਿੱਛੋਂ।
ਜਾਣਾ ਹੀ ਨਹੀਂ ਤੁਸੀਂ, ਜਾਇਓ ਹੀ ਨਾ ਬਾਹਰ, ਬਾਹਰ ਨਹੀਂ ਜਾਣਾ ਤੁਸੀਂ।
ਨਿਕਲ ਜਾਣਾ ਮੈਨੂੰ ਕਿ ਮੈਂ ਘਰੇ ਨਹੀਂ ਆਉਣਾ। ਆ ਵੇਖ ਕਿਵੇਂ ਅਲਮਾਰੀ ਖੋਲੀ, ਕਿਵੇਂ ਗਾਂ ਪਾਇਆ ਕੀ ਆ
ਆ ਪੱਗਾਂ ਚਾਰ ਲੈ ਕੇ ਆਇਆ ਕੱਲ ਫੇਰ ਨਵੀਆਂ।
ਦੱਸ। ਆ ਥੋੜੀਆਂ ਪੱਗਾਂ ਅੱਗੇ ਕਿੰਨੀਆਂ ਪੱਗਾਂ ਅੱਗੇ ਪਈਆਂ, ਡੱਬੇ ਕੇ ਉੱਪਰ ਪਏ, ਕਿਵੇਂ ਥੱਲੇ ਪਏ ਆ। ਸ਼ਰਮ ਨਹੀਂ ਆਉਂਦੀ?
ਇੱਧਰ ਤਾਂ ਵੇ ਸ਼ਿੰਗਾਰ ਕੇ ਦੋ ਦੋ ਤੇ ਰਹਿਣਾ ਤਿੰਨਾਂ ਦਿਨਾਂ ਲਈ ਆਂਦਾ ਸੀ।
ਨਹੀਂ ਮੇਰੀ ਗੱਲ, ਇਦੋਂ ਤਾਂ ਮਾੜੀ ਦੁਕਾਨ, ਮਾੜੀ ਦੁਕਾਨ ਕੋਲ ਨਹੀਂ ਕੱਪੜੇ ਹੋਣੇ ਜਿੰਨੇ ਤੇਰੇ ਕੋਲ ਕੱਪੜੇ ਪਏ ਆ। ਤੇ ਜਾਂ ਟੈਚੀਆਂ 'ਚ ਬੈਕਾਂ 'ਚ ਆ ਦੂਜੇ ਅੰਦਰ ਉਹ ਹੋਵੇ, ਅੰਦਰ ਕਿਵੇਂ ਅੱਡ ਅੱਡ ਪਏ ਆ।
ਹੋ ਗਈ ਬੋਲੀ ਬੰਦ।
ਤੇ ਆਪਾਂ ਜਾਣਾ ਹੀ ਆ। ਉਹਨੂੰ ਸੁਣ ਰਿਹਾ ਹੁਣ ਚੁੱਪ ਕਰਕੇ।
ਰਹਿਣ ਦਾ ਕੋਈ ਲੋੜ ਨਹੀਂ।
ਇੱਧਰ ਹੀ ਆਵੇ, ਖੁੱਲ੍ਹਾ ਆਇਆ ਪੜਦਾ ਐ ਬਾਹਰ, ਉਹ ਜਾ ਉੱਡੀ ਜਾਂਦੀਆਂ ਗੱਲਾਂ ਜੀਆਂ ਨੂੰ।
ਉਹਨੇ ਉੱਧਰ ਬਣੇ ਇੱਧਰ ਚਪੇੜ ਮਾਰ ਕੇ ਉਧਰ ਬੰਦ ਵੀ ਕਰ ਦੂ ਕੰਨ ਹੈ, ਬੰਦ ਵੀ ਕਰ ਦੂੰਗਾ।
ਆਹੋ, ਇਹ ਪਰਦਾ ਖੁੱਲਣਾ ਵੀ ਬੜੀ ਛੇਤੀ, ਬੰਦ ਬੜੀ ਛੇਤੀ ਹੋਣਾ।
ਸੁਣ ਅੰਦਰ ਅੰਦਰ ਆ ਕੇ ਤਾਂ ਕਹਿੰਦਾ ਤੇਜ਼ਾਬ ਬਣਿਆ, ਤੇਜ਼ਾਬ ਇਹ ਕਿਵੇਂ ਨਿਕਲਦਾ ਜਦੋਂ ਦੂਜੇ ਬੰਨੇ ਠੁਕੀ।
ਜਦੋਂ ਬੇਹੁਦਾ ਖਾਣਾ ਤੇ ਤੇਜ਼ਾਬ ਹੀ ਬਣਨਾ, ਰਾਤ ਨੂੰ ਗਿਆਰਾਂ ਬਾਰਾਂ ਵਜੇ ਘਰੇ ਵੜਨਾ ਖਾ ਖਾ ਕੇ।
ਅਲਮਾਰੀ ਇੱਕ ਏਡੀ ਹੋਰ ਲਿਆ, ਉਹ ਛੱਤ ਤੇ ਰੱਖਦੀ ਕੋਠੇ ਤੇ ਲਿਆ ਕੇ,
ਲਿਆਉਣੀ ਪੈਣੀ ਹੈ ਜਿਸ ਹਿਸਾਬ
ਇਹ
ਜਾਂ ਉਹਨੂੰ ਤੇ
ਨਾਲ।
ਤਿਆਰੀ ਕਰ ਲੈ, ਮੈਨੂੰ ਦਿਮਾਗ 'ਤੇ ਸੋਚਣ ਕਿਹੜੇ ਕੱਪੜੇ ਲੈ ਕੇ ਨੇ, ਕਿਹੜੇ ਪਾਉਣੇ ਆ।
ਸੋਚਣਾ ਕਿ ਰਾਤ ਦੇ ਤੂੰ ਕੱਢ ਕੇ ਰੱਖੇ ਪਏ ਤੇ ਹੁਣ ਤਾਂ ਮੈਂ ਸੋਚਣਾ।
ਜਾਂ ਉਹ ਸ਼ੈੱਡ ਪਿਆ, ਸ਼ੈੱਡ ਦੇ ਵਿੱਚ ਇੱਕ ਅਲਮਾਰੀ ਰੱਖ ਲੈ ਲਿਆ ਕੇ ਉੱਥੇ ਇੱਕ।
ਆਹੋ।
ਛੜਿਆਂ ਨੂੰ ਉਧਰ, ਛੜਿਆਂ ਨੂੰ ਉਧਰ ਦੀ ਉਧਰ ਨਿਕਲ ਕੇ ਉਧਰ ਦੀ ਤੇ ਆ ਗਿਆ, ਪਤਾ ਲੱਗ ਛੜਿਆਂ ਨੂੰ ਹੀ ਆ, ਫਿਰ ਉਹ ਛੜਿਆਂ ਵਾਲਾ ਕੰਮ ਹੀ ਆ ਤੁਹਾਡਾ।
ਹੁਣ ਮੈਂ ਛੜਿਆ ਗੁਣੀ ਕਹਿਣਾ ਆ ਜਾਣੀ ਆ ਇੱਕ ਦਿਨ।
ਆਹ ਤੇ ਜੇ ਹੋਵੇ ਤੇ ਇੱਥੇ ਤੇਰੀ ਗੁੱਤ ਫੜਨ ਵਾਲੀ ਤੇ ਨਾ ਜਾਵੇ।
ਗੁੱਤ ਫੜਨ ਵਾਲੀ ਨਹੀਂ।
ਗੁੱਤ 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 ਲਾਉਂਦੇ ਫੜੀ ਜਾਣੀ ਆ।
ਆਹੋ,
ਉਹ ਅੱਜ ਕੱਲ੍ਹ ਨਹੀਂ ਫੜਦੀਆਂ ਗੀਆਂ। ਇਹ ਜ਼ਮਾਨਾ ਪਤਾ ਕਿਹੜਾ ਚੱਲਣ ਦਿਆ। ਜੇ ਤੁਸੀਂ ਨਹੀਂ ਕੁਛ ਬਰਦਾਸ਼ਤ ਕਰਦੇ, ਉਹ ਵੀ ਨਹੀਂ ਕਰਦੀਆਂ ਅਗਲੀਆਂ।
ਨੱਥ ਪਾ ਕੇ ਰੱਖਦੇ ਆ ਅਗਲੀਆਂ, ਅਗਲੀਆਂ ਨੱਥ ਪਾਉਂਦੇ ਆ ਪੂਰੀ ਨੱਥ।
ਉਹ ਅੱਜ ਕੱਲ ਉਸ ਤੋਂ ਵੱਧ ਹੀ ਹੋਣਗੇ। ਅਗਲੇ ਕਹਿੰਦੇ ਅਸੀਂ ਤੁਸੀਂ ਚੱਲੀਆਂ ਤੇ ਅਸੀਂ ਆਪ ਚੱਲੀਆਂ।
ਹਾਂ, ਜੇ ਤੁਸੀਂ ਅੰਤਰਾ ਸੈਲੂਨਾਂ 'ਚ ਜਾਂਦੇ, ਉਹ ਵੀ ਇੱਥੇ ਹੀ।
ਬਣਾਇਆ ਜਿਵੇਂ ਚੰਡੀਗੜ੍ਹ ਕਿ ਚੰਡੀਗੜ੍ਹ ਐ ਬਣਾਇਆ, ਹੁਣ ਬਾਹਰ ਇਹਨੇ ਐ ਬਣਾ ਲਿਆ। ਚੱਲ ਦੂਜੇ ਤੀਜੇ ਦਿਨ ਚੱਲ ਉਧਰ ਨੂੰ ਚੱਲ, ਤੀਜੇ ਚੌਥੇ ਦਿਨ ਉਧਰ ਨੂੰ ਚੱਲ।
ਆਹ ਹੈਰਾਨਗੀ ਵਾਲੀ ਗੱਲ ਆ, ਆ ਜਿੱਥੇ ਚੱਲਿਆ ਤੇ ਚੰਡੀਗੜ੍ਹ ਦਾ ਆ।
ਸਾਨੂੰ ਤਾਂ ਉਦੋਂ ਪਤਾ ਪਹਿਲਾਂ ਦੋ ਦਿਨ ਪਹਿਲਾਂ, ਦੋ ਦਿਨ ਪਹਿਲਾਂ ਫੁੱਲੀਆਂ ਪਾਈ ਜਾਊਗਾ, ਫੁੱਲੀਆਂ ਪਾਈ ਜਾਣਾ। ਉਧਰ ਨਾਲ ਡੋਗੀ ਲੈ ਕੇ ਉਹਨਾਂ ਦੋ ਦਿਨ ਪਹਿਲਾਂ, ਤਿੰਨ ਦਿਨ ਫੁੱਲੀਆਂ ਪਾਉਂਦਾ ਰਿਹਾ, ਮੰਮੀ ਐ ਮੰਮੀ ਐ ਐ।
ਇਹ ਨਹੀਂ ਆਪਾਂ ਨੂੰ ਪਤਾ ਲੱਗਾ, ਇਹ ਤਾਂ ਆਪਾਂ ਬਾਹਰ ਗਏ ਜਿੱਦਾਂ ਲੈ ਆਂਦਾ।
ਉਦੋਂ ਪਤਾ ਲੱਗਦਾ ਜਦੋਂ ਆ ਬਿੱਲ ਆ ਗਈ ਘਰੇ।
ਆਹ ਵਿਚਾਰੇ ਫੇਰ ਅਜੇ ਸਿਆਲ ਵਾਸਤੇ ਵੀ ਲਿਜਾਣੇ ਆ।
ਖੁਸ਼ੀ ਖੁਸ਼ੀ ਤੋਰਿਆ ਕਰ ਮੁੰਡੇ ਨੂੰ।
ਖੁਸ਼ੀ ਖੁਸ਼ੀ ਤੋਰਿਆ ਕਰ ਸਾਡੇ ਤੋਂ ਉੱਥੇ ਕਾ ਕੀ ਡਾਲਰ ਲੈ ਕੇ ਆਉਣੇ ਆ ਤੈਨੂੰ, ਖੁਸ਼ੀ ਖੁਸ਼ੀ ਤੋਰੀਏ।
ਡਾਲਰ ਲੈ ਕੇ ਆਉਣੇ
ਹੈ ਡਾਲਰਾਂ ਪਿੱਛੇ ਪੈ ਗਏ ਯਾਰ ਤੁਸੀਂ ਤਾਂ,
ਡਾਲਰਾਂ ਪਿੱਛੇ ਪੈਣਾ ਹੁਣ ਅਸੀਂ ਹੁਣ ਤੇਰੇ
ਭਰਾਵਾ, ਸਾਨੂੰ ਤਾਂ ਫਿਰ ਵੀ ਛੱਬੀ ਛੱਬੀ ਸਾਲ ਦਾ ਕਰ ਲਿਆ।
ਸਾਰਾ ਟੱਬਰ ਹੀ ਪੈ ਗਿਆ ਜੇ। ਚੱਲ ਸੇਵ ਇੱਥੇ ਕੰਮ ਹੀ ਖਤਰੇ ਵਾਲਾ।
ਹੈਂ। ਤੁਸੀਂ ਤਾਂ ਫਿਰ ਪੱਚੀ ਛੱਬੀ ਛੱਬੀ ਸਾਲ ਦੇ ਹੋ ਗਏ, ਤੁਹਾਨੂੰ ਅਠਾਰਾਂ ਸਾਲ ਬਾਅਦ ਅਗਲਾ ਪੁੱਤ ਨੂੰ ਕੰਮ ਤੇ ਲਾ ਦਿੰਦੇ ਆ।
ਤੂੰ ਤਾਂ ਐਂ ਜਿਵੇਂ ਭੱਜਣਾ ਉਂਝ ਹੀ ਭੱਜਣਾ ਹੁੰਦਾ ਐਵੇਂ, ਤੂੰ ਤਾਂ ਐਂ ਜਿਵੇਂ ਉਂਝ ਭੱਜਣਾ ਹੁੰਦਾ, ਹੱਥ 'ਚ ਲੈ ਕੇ ਚੱਪਲਾਂ ਜਦੋਂ
ਤੁਰ ਪੈਂਦਾ ਮੂੰਹ ਤੇ।
ਮੂੰਹ ਚੱਕ ਡੇਢ ਬੈਗ ਚੱਕ ਲੈਂਦੇ ਵਿੱਚ ਤਾਂ ਕੀ।
ਮੂੰਹ ਚੱਕ ਕੇ ਏਡੇ ਏਡੇ ਬੈਗ ਚੁੱਕ ਕੇ ਤੁਰ ਭਰ ਕੇ ਤੁਰ ਪੈਂਦੇ ਆ।
ਦੁਬਾਰਾ ਬੋਲੋ, ਦੁਬਾਰਾ ਦੁਬਾਰਾ ਡੈਡੀ ਬੋਲੂ ਕੋਈ ਨਹੀਂ।
ਰੋਜ਼ ਮੈਂ ਸਟਾਰਟ।
ਪਰਫਿਊਮ ਵਾਲੇ
ਮੂੰਹ ਚੁੱਕ ਕੇ ਤੁਰ ਪਏ ਦੂਜੇ ਤੀਜੇ ਦਾ ਏਡੇ ਏਡੇ ਬੈਗ ਚੱਕ ਕੇ ਹੈਂ।
ਪਰਫਿਊਮ ਕੋਈ ਨਹੀਂ, ਉੱਥੇ ਵਾਧੂ ਮਿਲ ਜਾਣੇ ਆ, ਸ਼ਾਹ ਬੰਦਾ ਵਾ, ਲੈ ਹੀ ਲੈਣੇ ਆ।
ਤੇ ਮੂੰਹ ਚੱਕ ਕੇ ਜਾਣਾ, ਮੂੰਹ ਘਰੇ ਰੱਖ ਕੇ ਜਾਈਦਾ।
ਤੇ ਮੂੰਹ ਘਰੇ ਰੱਖ ਜਾ, ਲੱਤਾਂ ਲੈ ਜਾ ਕੱਲੀਆਂ।
ਆਹੋ, ਆਪਾਂ ਤਾਂ ਜਾਣਾ ਹੀ ਆ ਹੁਣ। ਲਓ ਤਿਆਰੀ ਕਰੀ ਜਾਂਦੇ ਆਪਾਂ ਪੈਕਿੰਗ ਦੀ।
ਪਰਫਿਊਮ ਭਾਲਦਾ, ਪਰਫਿਊਮ ਤਾਂ ਇੰਨੇ ਉੱਥੇ ਜਿਹੜੇ ਲੈਣੇ ਆ, ਉਧਰ ਏਡੇ ਏਡੇ ਅੰਦਰ ਸਟੋਰੀਆਂ ਪਾਉਂਦਾ, ਜਦੋਂ ਲੈਣ ਲੱਗਾ ਉੱਥੇ ਹੀ ਲੈਣੀ, ਫਿਰ ਲੋੜ ਨਹੀਂ ਇੱਥੇ ਲਾਉਣ ਜੋਗਾ ਹੈਗਾ ਇੱਕ। ਕਿਉਂ ਚੁੱਪ ਆ? ਚੁੱਪ ਨਹੀਂ ਹੋਣੀ ਹੁਣ।
ਰੌਲਾ ਨਹੀਂ ਪਾਈਦਾ।
ਕਿਉਂ?
ਆ ਜਹਾਜ਼ ਵਾਲਾ ਬੈਗ ਤੇ ਕੀ ਨੇਰੀ ਲਿਆ ਦੇਣਾ ਸੁੱਟ ਸੁੱਟ ਕੇ ਆਵੇ ਲੈ।
ਤਦੇ ਤਾਂ ਕਿਹਾ ਵੀ ਤੂੰ ਨਾ ਜਾਇਆ ਕਰ, ਜਹਾਜ਼ ਬੈਗ ਤੋੜ ਦਿੰਦੇ ਆ।
ਤੈਨੂੰ ਤਾਂ ਲੱਗਾ ਉਹ ਆਪਣੀ ਆਪ ਕਿੰਨੀਆਂ ਦੂਰੀਆਂ ਦੀਆਂ ਬੋਰੀਆਂ ਖਾਲੀ ਜਾਂਦਾ, ਇੱਕ ਬੈਗ ਸੰਭਾਲਾ ਨਾਲ ਹੌਲਾ ਨਾਲ ਸਮਾਨ ਤੇਰਾ ਜ਼ਿਆਦਾ ਪੈ ਜਾ ਕਰੂ।
ਮੈਂ ਪਾੜ ਵੀ ਜਾਏ ਕੋਈ ਦੁੱਖ ਨਾ ਆਉਂਦਾ ਅੰਦਰ ਤਾਂ ਪੰਜ ਪੰਜ ਦਸ ਦਸ ਹਜ਼ਾਰ ਦੇ ਬੈਗ ਥੋੜੀ ਚੁੱਕਣਗੇ,
ਰੌਲਾ ਨਾ ਆਪਾਂ ਚੱਲਦਾ ਰਹਿਣਾ, ਆਪਾਂ ਰੁਕਣਾ ਨਹੀਂਗਾ।
ਮੈਂ ਸਮਾਨ ਦੇ ਵਿੱਚ ਜ਼ਿਆਦਾ ਪੈ ਜਾ ਕਰੂ, ਪੱਲੀ ਬੰਨ੍ਹ ਲਾ, ਪੱਲੀ 'ਚ ਬੰਨ੍ਹ ਲਾ ਕੱਪੜੇ ਸਾਰੇ।
ਵਲੌਗ ਚੱਲਦਾ ਰਹੇ ਆਪਣਾ, ਜਾਣਾ ਹੀ ਜਾਣਾ ਆਪਾਂ।
ਭਾਂਡੇ ਉੱਤੇ ਸਿਰ ਤੇ ਲੱਦਿਆ ਕਰਾਂਗੇ।
ਸ਼ਾਬਾਸ਼। ਤੇ ਹਾਂਜੀ, ਲਓ ਵੀ ਮਿੱਤਰੋ, ਸੋ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ ਆ ਤੇ ਵਲੌਗ ਤੁਸੀਂ ਚੈੱਕ ਕਰ ਲਿਆ ਵਾ। ਤੁਹਾਨੂੰ ਪਤਾ ਗਾਲਾਂ ਆਪਣੇ ਗਾਲਾਂ, ਬਸ ਮੈਂ ਤੁਹਾਨੂੰ ਕੀ ਦੱਸਾਂ, ਗਾਲਾਂ ਪੈਂਦੀਆਂ ਰਹਿੰਦੀਆਂ, ਕੀ ਕਰੀਏ। ਗਾਲਾਂ ਖਾ ਕੇ ਏਡੇ ਵੱਡੇ ਹੋ ਗਏ ਆਪਾਂ, ਗਾਲਾਂ ਤਾਂ ਪੈਂਦੀਆਂ ਰਹਿਣ ਸਾਰੀ ਜ਼ਿੰਦਗੀ, ਗਾਲਾਂ ਨਾਲ ਹੀ ਜਾਣੀਆਂ ਘਰਦਿਆਂ ਦੀਆਂ, ਓਨਲੀ ਘਰਦਿਆਂ ਦੀਆਂ ਗਾਲਾਂ। ਤੇ ਕਮੈਂਟ ਕਰਕੇ ਦੱਸੋ ਵਲੌਗ ਆਪਣਾ ਕਿਵੇਂ ਲੱਗਿਆ। ਸੋ ਆਪਾਂ ਆਪਣੀ ਫੇਵਰੇਟ ਕੰਟਰੀ ਚੱਲੇ ਆ, ਜਿਹੜੀ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਕੰਟਰੀ ਹੈ, ਜਿਹੜੀ ਸਭ ਤੋਂ ਸੋਹਣੀ ਲੱਗਦੀ ਮੈਨੂੰ। ਸੋ ਆਪਾਂ ਉੱਥੇ ਚੱਲੇ ਆ ਤੇ ਜਰੂਰ ਦੱਸਿਓ, ਗੈਸ ਕਰੋ ਕਿਹੜੀ ਕੰਟਰੀ ਹੋ ਸਕਦੀ ਆ। ਹੁਣ ਜੀ ਜਿਨ੍ਹਾਂ ਨੇ ਸਨੈਪਚੈਟ ਵੇਖੀ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵਾ, ਕਿਉਂਕਿ ਸਨੈਪਚੈਟ ਮੈਂ ਪਾਈ ਹੋਈ ਆ ਤੇ ਸਨੈਪਚੈਟ ਵਾਲੇ ਬੰਦਿਆਂ ਤੋਂ ਪਤਾ ਲੱਗ ਗਿਆ ਵਾ। ਤੇ ਬਾਕੀ ਸਨੈਪਚੈਟ ਜਰੂਰ ਐਡ ਕਰਿਆ ਕਰੋ ਮੈਨੂੰ, ਆਪਾਂ ਨੂੰ ਉੱਥੇ ਵੀ ਸਟੋਰੀਆਂ ਪੈਂਦੀਆਂ ਰਹਿੰਦੀਆਂ, ਅਪਡੇਟ ਦਿੰਦੇ ਰਹਿੰਦੇ ਆਪਾਂ ਤੇ ਗੱਲਬਾਤ ਕਰਨੀ ਹੁੰਦੀ ਆ। ਸਨੈਪਚੈਟ ਆਪਣੀ ਹੈਗੀ ਆ ਸਨੋਵਰ ਬੱਲ ਬਾਈ, S A N O V E R B A L ਬਾਈ, ਤੇ ਜਰੂਰ ਉੱਥੇ ਫੋਲੋ ਕਰੋ ਆਪਾਂ ਨੂੰ। ਤੇ ਇੰਸਟਾਗ੍ਰਾਮ ਆਈਡੀ ਆਪਣੀ ਸਨੋਵਰ ਬੱਲ ਆ। ਸੋ ਕਮੈਂਟ ਕਰਕੇ ਦੱਸੋ ਮੈਂ ਕਿੱਥੇ ਜਾ ਰਿਹਾ ਵਾਂ। ਤੇ ਤੁਹਾਨੂੰ ਪਤਾ ਗਾਲਾਂ ਗੂਲਾਂ ਖਾ ਕੇ ਆਪਾਂ ਨਿਕਲ ਜਾਈਦਾ ਪੋਲੇ ਕਿਤੇ ਨੇ। ਆਪਾਂ ਥੋੜੇ ਦਿਨਾਂ ਲਈ ਜਾ ਰਹੇ ਹਾਂ, ਬਸ ਘੁੰਮ ਕੇ ਆ ਜਾਣਾ, ਕਿਉਂਕਿ ਦਿਲ ਜਿਹਾ ਕਰਦਾ ਮੈਂ ਚੱਲ ਜੀਏ, ਨਾਲੇ ਇੱਕ ਦੋ ਕੰਮ ਜਿਹੇ ਉੱਥੇ। ਸੋ ਓਕੇ ਰਿਪੋਰਟ ਕਰਾ ਲਈ ਆ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਹੋਪਫੁਲੀ ਸਾਰੇ ਠੀਕ ਹੋਣ, ਘਰ ਪਰਿਵਾਰ ਤੁਹਾਡੇ ਸਾਰਾ ਠੀਕ ਹੋਊਗਾ। ਕਮੈਂਟ ਕਰਕੇ ਦੱਸ ਦਿਆ ਕਰੋ ਆਪਣੇ ਵਲੌਗ ਕਿੱਥੋਂ ਕਿੱਥੋਂ ਵੇਖਦੇ ਆ ਤੁਸੀਂ ਤੇ ਕਿਵੇਂ ਦੇ ਵਲੌਗ ਪਾਇਆ ਕਰੀਏ। ਤੇ ਬਾਕੀ ਮੈਸੇਜ ਮੈਨੂੰ ਆਉਂਦੇ, ਤੂੰ ਤੇਜ਼ ਬਹੁਤ ਬੋਲਦਾ ਬਾਈ। ਤੇਜ਼ ਯਾਰ ਮੈਨੂੰ ਨਾ ਆਦਤ ਸ਼ੁਰੂ ਤੋਂ ਹੀ ਆ, ਸ਼ੁਰੂ ਤੋਂ ਇੱਦਾਂ ਹੀ ਬੋਲਦਾ ਆ ਮੈਂ, ਉਹ ਮੇਰਾ ਫਲੋ ਉਧਰ ਐਂ ਹੀ ਬਣਿਆ ਹੋਇਆ ਵਾ। ਮੇਰੇ ਹੱਥ ਵੱਸ ਕੁਝ ਨਹੀਂ ਭਰਾਵੋ, ਭੈਣੋ ਤੇ ਭਰਾਵੋ, ਬੜਾ ਸਮਝਾਇਆ ਪ੍ਰਵਾਸੀ ਵੀਰੋ, ਪਰ ਸਮਝ ਨਹੀਂ ਆਇਆ। ਆਪਣੇ ਹੱਥ ਵੱਸ ਕੁਝ ਨਹੀਂ ਵੀਰ ਜੀ। ਸਤਿ ਸ੍ਰੀ ਅਕਾਲ, ਚੈਨਲ ਕਰ ਲਓ ਸਬਸਕ੍ਰਾਈਬ।